ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿ ਜੋ ਮੇਰੇ ਹੱਥ ਵਿੱਚ ਹੈ, ਇਹ ਰੋਟ ਹੈ। ਬਚਪਨ ਦੇ ਵਿੱਚ ਤੁਸੀਂ ਇਸ ਨੂੰ ਬਣਦਿਆਂ ਵੀ ਵੇਖਿਆ ਹੋਵੇਗਾ ਅਤੇ ਵੱਖ-ਵੱਖ ਘਰਾਂ ਤੋਂ ਲਿਆ ਕੇ ਵੀ ਖਾਧਾ ਹੋਵੇਗਾ। ਤਾਂ ਰੋਟ ਜੋ ਵੱਖ-ਵੱਖ ਦੇਵੀ ਦੇਵਤਿਆਂ ਦੀ ਸੁੱਖਣਾ ਸੁੱਖੀ ਜਾਂਦੀ ਸੀ, ਤਾਂ ਇਸ ਤਰ੍ਹਾਂ ਦਾ ਰੋਟ ਜੋ ਆਕਾਰ ਦੇ ਪੱਖ ਤੋਂ ਤੇ ਕਈ ਵਾਰ ਬਣਤਰ ਦੇ ਪੱਖ ਤੋਂ ਵੀ ਵਖਰੇਵਾਂ ਹੁੰਦਾ ਸੀ, ਬਣਾਇਆ ਜਾਂਦਾ ਸੀ। ਪਰੰਤੂ ਹੁਣ ਪ੍ਰਮੁੱਖ ਰੂਪ ਦੇ ਵਿੱਚ ਹੈਦਰ ਸ਼ੇਖ, ਜਿਸ ਦਾ ਮਕਬਰਾ ਮਲੇਰਕੋਟਲੇ ਹੈ, ਤਾਂ ਉਸ ਦੀ ਜੋ ਸੁੱਖਣਾ ਹੈ, ਸੁੱਖੀ ਜਾਂਦੀ ਹੈ, ਹਿੰਦੂ, ਮੁਸਲਮਾਨ, ਸਿੱਖਾਂ ਵੱਲੋਂ ਜੋ ਉਹਦੀ ਸਾਂਝੇ ਰੂਪ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ, ਤਾਂ ਉਸ ਦੀ ਸੁੱਖਣਾ ਦੇ ਰੂਪ ਦੇ ਵਿੱਚ ਰੋਟ ਹਾਲੇ ਵੀ ਬਣਾਇਆ ਜਾਂਦਾ ਹੈ ਤੇ ਇਸ ਨੂੰ ਵੰਡਿਆ ਜਾਂਦਾ ਹੈ। ਪਰੰਤੂ ਉਹ ਗੱਲ ਵੱਖਰੀ ਕਿ ਜਿਸ ਤਰ੍ਹਾਂ ਰੋਟ ਪਹਿਲਾਂ ਬਣਦਾ ਸੀ, ਹੁਣ ਉਹ ਰੋਟ ਬਣਾਉਣ ਦਾ ਜੋ ਤਰੀਕਾ ਹੈ, ਜੋ ਰੋਟ ਬਣਾਉਣ ਦੀ ਪ੍ਰਕਿਰਿਆ ਹੈ, ਉਸ ਦੇ ਵਿੱਚ ਕਾਫੀ ਤਬਦੀਲੀ ਆਈ ਹੈ। ਤੁਸੀਂ ਬਚਪਨ ਦੇ ਵਿੱਚ ਵੇਖਿਆ ਹੀ ਹੋਵੇਗਾ ਕਿ ਰੋਟ ਬਣਾਉਣ ਦੇ ਲਈ ਪਿੰਡ ਦੀ ਜੋ ਛੱਪੜਾਂ ਟੋਭਿਆਂ ਦੇ ਆਸ-ਪਾਸ ਪੱਕੀ ਥਾਂ ਹੁੰਦੀ ਸੀ ਜਾਂ ਫਿਰ ਪਿੜ ਹੁੰਦੇ ਸੀ, ਤੇ ਜਾਂ ਫਿਰ ਕੁਝ ਕੁ ਸਮਾਂ ਪਹਿਲਾਂ ਜੋ ਪੱਕੀਆਂ ਮੰਡੀਆਂ ਹੁੰਦੀਆਂ ਸਨ, ਤਾਂ ਉਹਨਾਂ ਨੂੰ ਰੋਟ ਬਣਾਉਣ ਦੇ ਲਈ ਜੋ ਉਪਯੋਗ ਕੀਤਾ ਜਾਂਦਾ ਸੀ। ਤੇ ਆਮ ਤੌਰ ਤੇ ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਹਰ ਵੀਰਵਾਰ ਸਾਨੂੰ ਅਕਸਰ ਹੀ ਪਿੰਡ ਦੇ ਆਲੇ ਦੁਆਲੇ ਇਸ ਤਰ੍ਹਾਂ ਦੇ ਰੋਟ ਬਣਦੇ ਵਿਖਾਈ ਦੇ ਜਾਂਦੇ ਸਨ। ਰੋਟ ਬਣਾਉਣ ਦੇ ਲਈ ਜੋ ਰੋਟ ਦਾ ਆਕਾਰ ਸੁੱਖ ਦੇ ਹਿਸਾਬ ਨਾਲ ਵੱਡਾ ਜਾਂ ਛੋਟਾ ਹੁੰਦਾ ਸੀ। ਰੋਟ ਨੂੰ ਬਣਾਉਣ ਦੇ ਲਈ ਕਣਕ ਦਾ ਆਟਾ, ਗੁੜ, ਸੌਂਫ, ਖੋਪਾ ਤੇ ਕੁਝ ਕੁ ਹੋਰ ਪਦਾਰਥ ਇਸ ਦੇ ਵਿੱਚ ਮਿਲਾਏ ਜਾਂਦੇ ਹਨ। ਤਾਂ ਗੁੜ ਨੂੰ ਪਹਿਲਾਂ ਘੋਲ ਲਿਆ ਜਾਂਦਾ ਤੇ ਇਸ ਤਰ੍ਹਾਂ ਬਾਅਦ ਦੇ ਵਿੱਚ ਆਟਾ ਜੋ ਇਸ ਦੇ ਨਾਲ ਗੁੰਨ੍ਹਿਆ ਜਾਂਦਾ। ਤਾਂ ਪਹਿਲਾਂ ਇਸ ਨੂੰ ਬਣਾਉਣ ਦੀ ਜੋ ਪ੍ਰਕਿਰਿਆ ਸੀ, ਬਣਾਉਣ ਦਾ ਜੋ ਤਰੀਕਾ ਸੀ, ਤਾਂ ਉਹ ਜੋ ਪਿੰਡ ਦੇ ਪਿੜ ਹੁੰਦੇ ਜਾਂ ਪੱਕਾ ਥਾਂ ਜੋ ਛੱਪੜਾਂ ਟੋਭਿਆਂ ਦੇ ਆਸੇ-ਪਾਸੇ ਜਾਂ ਫਿਰ ਜਿਸ ਤਰ੍ਹਾਂ ਦਾਣਾ ਮੰਡੀਆਂ ਹੁੰਦੀਆਂ ਹਨ, ਉਹਨਾਂ ਦੇ ਵਿੱਚ ਪਹਿਲਾਂ ਕਾਫੀ ਸਾਰੀਆਂ ਪਾਥੀਆਂ ਦੀ ਅੱਗ ਬਾਲ ਲਈ ਜਾਂਦੀ। ਇਸ ਅੱਗ ਨੂੰ ਕੁਝ ਟਾਈਮ ਬਲਦੇ ਰਹਿਣ ਤੋਂ ਬਾਅਦ ਜਦੋਂ ਪਾਥੀਆਂ ਲਗਭਗ ਜਿਹੜੀਆਂ ਮੱਚਣ ਦੇ ਕਰੀਬ ਪਹੁੰਚ ਜਾਂਦੀਆਂ, ਤਾਂ ਉਸ ਤਰ੍ਹਾਂ ਉਸ ਥਾਂ ਤੋਂ ਅੱਗ ਨੂੰ ਪਰਾਂ ਹਟਾ ਲਿਆ ਜਾਂਦਾ ਤੇ ਇਸ ਤਰ੍ਹਾਂ ਵੱਡੀ ਰੋਟੀ ਦੇ ਆਕਾਰ ਦੇ ਵਿੱਚ ਇਸ ਨੂੰ ਜੋ ਆਟਾ ਹੁੰਦਾ ਸੀ ਗੁੰਨ੍ਹਿਆ ਹੋਇਆ, ਉਸ ਨੂੰ ਪੱਥ ਲਿਆ ਜਾਂਦਾ ਤੇ ਉਹ ਜੋ ਜਿੱਥੋਂ ਉਹ ਮੱਚਦੀਆਂ ਪਾਥੀਆਂ ਹਟਾਈਆਂ ਜਾਂਦੀਆਂ ਸਨ, ਉੱਥੇ ਇਸ ਨੂੰ ਪਾ ਦਿੱਤਾ ਜਾਂਦਾ। ਤੇ ਇਸ ਤਰ੍ਹਾਂ ਜੋ ਮੱਚਦੀਆਂ ਪਾਥੀਆਂ ਜਿਹੜੀਆਂ ਕੋਲ ਹੀ ਪਈਆਂ ਹੁੰਦੀਆਂ ਸਨ, ਤਾਂ ਉਹਨਾਂ ਨੂੰ ਇਸ ਦੇ ਉੱਪਰ ਕਰ ਦਿੱਤਾ ਜਾਂਦਾ। ਤਾਂ ਇਸ ਤਰ੍ਹਾਂ ਕੁਝ ਸਮਾਂ ਜਦੋਂ ਇਹ ਪੱਕਦਾ ਰਹਿੰਦਾ, ਤਾਂ ਉਸ ਤੋਂ ਬਾਅਦ ਜੋ ਮੱਚਦੀਆਂ ਹੋਈਆਂ ਪਾਥੀਆਂ ਸਨ ਜਾਂ ਲਗਭਗ ਉਸ ਤੋਂ ਬਾਅਦ ਇਹ ਸਵਾਹ ਹੀ ਬਣ ਜਾਂਦੀਆਂ ਸਨ, ਉਸ ਨੂੰ ਪਾਸੇ ਹਟਾ ਦਿੱਤਾ ਜਾਂਦਾ ਤੇ ਇਸ ਤਰ੍ਹਾਂ ਰੋਟ ਨੂੰ ਫਿਰ ਬਾਅਦ ਦੇ ਵਿੱਚ ਟੋਕਰੇ ਆਦਿ ਦੇ ਵਿੱਚ ਪਾ ਕੇ ਘਰ ਲਿਜਾਇਆ ਜਾਂਦਾ ਤੇ ਲੋਕਾਂ ਨੂੰ ਇਸ ਨੂੰ ਵੰਡਿਆ ਜਾਂਦਾ। ਲੋਕ ਜਦੋਂ ਇਸ ਨੂੰ ਲੈਣ ਆਉਂਦੇ ਤਾਂ ਉਹ ਕੁਝ ਕੁ ਦਾਣੇ ਲੈ ਕੇ ਆਉਂਦੇ, ਤਾਂ ਉਹ ਦਾਣਿਆਂ ਦੇ ਜੋ ਬਦਲੇ ਦੇ ਰੂਪ ਦੇ ਵਿੱਚ ਉਹ ਇਸ ਨੂੰ ਜੋ ਰੋਟ ਨੂੰ ਦਿੱਤਾ ਜਾਂਦਾ। ਤਾਂ ਜਿਹੜਾ ਰੋਟ ਪਕਾਉਣ ਦਾ ਇਹ ਕੰਮ ਸੀ, ਇਸ ਦੇ ਵਿੱਚ ਕੋਈ ਮੁਸਲਮ ਵਿਅਕਤੀ ਜੋ ਲੁਹਾਰ ਵਗੈਰਾ ਹੁੰਦਾ ਜਾਂ ਫਿਰ ਮਰਾਸੀ ਹੁੰਦਾ, ਉਸ ਵੱਲੋਂ ਭੂਮਿਕਾ ਨਿਭਾਈ ਜਾਂਦੀ। ਇਸ ਤਰ੍ਹਾਂ ਰੋਟ ਵੰਡਣ ਦੇ ਬਦਲੇ ਜੋ ਦਾਣੇ ਆਉਂਦੇ, ਤਾਂ ਇਸ ਰੋਟ ਨੂੰ ਬਣਾਉਣ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਮੁਸਲਮ ਵਿਅਕਤੀ ਜੋ ਲੁਹਾਰ ਜਾਂ ਮਰਾਸੀ ਹੁੰਦਾ ਸੀ, ਤਾਂ ਉਸ ਨੂੰ ਭੇਂਟ ਕਰ ਦਿੱਤੇ ਜਾਂਦੇ। ਪਰੰਤੂ ਹੁਣ ਜੋ ਰੋਟ ਪਕਾਉਣ ਦੇ ਤਰੀਕੇ ਦੇ ਵਿੱਚ ਸਮੇਂ ਨਾਲ ਤਬਦੀਲੀ ਆਈ ਹੈ। ਅੱਜ ਕੱਲ੍ਹ ਇਸ ਰੋਟ ਨੂੰ ਪਕਾਉਣ ਦੇ ਲਈ ਜੋ ਬਿਜਲਈ ਭੱਠੀ ਹੈ ਜਾਂ ਫਿਰ ਲੱਕੜਾਂ ਦੇ ਨਾਲ ਚੱਲਣ ਵਾਲੀ ਜੋ ਬਿਸਕੁਟ ਪਕਾਉਣ ਵਾਲੀ ਭੱਠੀ ਹੁੰਦੀ ਹੈ, ਉਸ ਦੇ ਵਿੱਚ ਪਕਾਇਆ ਜਾਂਦਾ ਹੈ। ਆਟੇ ਨੂੰ ਗੁੰਨ੍ਹ ਕੇ ਇਸ ਦੇ ਵਿੱਚ ਜੋ ਮਿਲਾਏ ਜਾਣ ਵਾਲੇ ਪਦਾਰਥ ਸੌਂਫ, ਖੋਪਾ ਆਦਿ ਹੁੰਦਾ ਹੈ, ਉਹ ਪਾ ਕੇ ਤਾਂ ਇਹਨਾਂ ਨੂੰ ਜੋ ਟਰੇਆਂ ਦੇ ਵਿੱਚ ਭਰ ਕੇ ਉਹ ਭੱਠੀ ਦੇ ਵਿੱਚ ਰੱਖਿਆ ਜਾਂਦਾ ਹੈ। ਪੱਕਣ ਦੀ ਪ੍ਰਕਿਰਿਆ ਪੂਰੀ ਹੋਣ ਤੇ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ ਤੇ ਬਰਫੀ ਵਾਂਗ ਇਸ ਦੇ ਪੀਸ ਕੱਟ ਕੇ ਇਸ ਨੂੰ ਜਿਸ ਦੀ ਸੁੱਖਣਾ ਹੁੰਦੀ ਹੈ, ਉਹ ਆਪਣੇ ਘਰ ਲਿਆਉਂਦਾ ਹੈ ਤੇ ਇਸ ਤਰ੍ਹਾਂ ਇਸ ਨੂੰ ਵੰਡ ਦਿੰਦਾ ਹੈ। ਜੋ ਹੁਣ ਪਕਾਇਆ ਜਾਣ ਵਾਲਾ ਰੋਟ ਹੈ, ਉਹ ਪਹਿਲਾਂ ਦੇ ਰੋਟ ਦੇ ਮੁਕਾਬਲੇ ਵਧੇਰੇ ਸਵਾਦੀ ਤੇ ਨਾਲ ਦੀ ਨਾਲ ਜੋ ਇੱਕਸਾਰ ਪੱਕਿਆ ਹੋਇਆ ਹੁੰਦਾ ਹੈ। ਪਹਿਲਾਂ ਜਿਸ ਤਰ੍ਹਾਂ ਪਿੜਾਂ ਦੇ ਵਿੱਚ ਜਾਂ ਮੰਡੀਆਂ ਦੇ ਵਿੱਚ ਪਕਾਇਆ ਜਾਂਦਾ ਰੋਟ ਸੀ, ਜਿਸ ਨੂੰ ਪਾਥੀਆਂ ਦੇ ਨਾਲ ਪਕਾਇਆ ਜਾਂਦਾ ਸੀ, ਤਾਂ ਉਸ ਦੇ ਵਿੱਚ ਇੱਕ ਸਮੱਸਿਆ ਇਹ ਹੁੰਦੀ ਸੀ, ਉਸ ਦਾ ਹੇਠਲਾ ਪਾਸਾ ਕਈ ਵਾਰ ਜੋ ਕੱਚਾ ਰਹਿ ਜਾਂਦਾ ਸੀ, ਉੱਪਰਲਾ ਪਾਸਾ ਜਿਸ ਦੇ ਉੱਪਰ ਪਾਥੀਆਂ ਪਾਈਆਂ ਜਾਂਦੀਆਂ ਸਨ, ਉਹ ਵਧੇਰੇ ਮੱਚ ਜਾਂਦਾ ਸੀ ਤੇ ਉਹ ਕਾਫੀ ਉਹਦਾ ਹਿੱਸਾ ਜੋ ਕੁਝ ਸਖਤ ਹੋ ਜਾਂਦਾ ਸੀ ਤੇ ਇਹ ਕੋਲੇ ਵਾਂਗ ਮੱਚਿਆ ਹੁੰਦਾ ਸੀ, ਜਿਹੜਾ ਖਾਣ ਦੇ ਰੂਪ ਦੇ ਵਿੱਚ ਉਪਯੋਗ ਦੇ ਵਿੱਚ ਨਹੀਂ ਸੀ ਆਉਂਦਾ। ਪਰੰਤੂ ਜੋ ਅਜੋਕਾ ਰੋਟ ਹੈ, ਉਹ ਸਾਰੇ ਦਾ ਸਾਰਾ ਵਰਤੋਂਯੋਗ ਹੁੰਦਾ ਹੈ, ਇੱਕਸਾਰ ਪੱਕਿਆ ਹੋਇਆ ਹੁੰਦਾ ਹੈ ਤੇ ਸਵਾਦ ਇਸ ਦਾ ਪਹਿਲਾਂ ਵਾਲੇ ਰੋਟ ਦੇ ਮੁਕਾਬਲੇ ਵੀ ਵਧੇਰੇ ਹੁੰਦਾ ਹੈ। ਤਾਂ ਇਸ ਤਰ੍ਹਾਂ ਆਧੁਨਿਕਤਾ ਨੇ ਜੋ ਸਾਡੀਆਂ ਸੁੱਖਾਂ, ਸਾਡੇ ਜੋ ਪੂਜਾ ਪਾਠ ਕਰਨ ਦੇ ਤਰੀਕੇ ਹਨ, ਉਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਤਬਦੀਲੀ ਲਿਆਂਦੀ ਹੈ। ਤਾਂ ਇਸ ਤਰ੍ਹਾਂ ਜੋ ਰੋਟੀ ਦਾ ਵਿਸ਼ਾਲ ਰੂਪ ਰੋਟ ਜਿਹੜਾ ਸੁੱਖਣਾ ਦੇ ਰੂਪ ਦੇ ਵਿੱਚ ਬਣਾਇਆ ਤੇ ਵੰਡਿਆ ਜਾਂਦਾ ਹੈ, ਉਸ ਨੂੰ ਵੀ ਇਸ ਨੇ ਪ੍ਰਭਾਵਿਤ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ।